ਆ ਜਿਹੜਾ ਆਪਾਂ ਸਿਮਰਨ ਕਰਦੇ ਆ ਨਾ ਵਾਹਿਗੁਰੂ ਜੀ, ਇਹ ਤਾਂ ਕਰਦੇ ਆ ਵੀ ਵਾਰ-ਵਾਰ ਇਸ ਗੁਰਮੰਤਰ ਦੇ ਵਿੱਚ ਧੁਨ ਵਿੱਚ ਧਿਆਨ ਲਾ ਕੇ ਸਿਮਰਨ ਕਰੀਏ ਤੇ ਇੱਥੋਂ ਦਰ ਖੁੱਲ ਜਾਏ, ਫਿਰ ਕਰੀਏ ਇੱਥੋਂ ਦਰ ਖੁੱਲ ਜਾਏ। ਦਰ ਖੁੱਲੇ ਦੀ ਨਿਸ਼ਾਨੀ ਕੀ ਹੈ ਵੀ ਸਾਨੂੰ ਇੱਥੋਂ ਅੰਮ੍ਰਿਤ ਤੇ ਅਨਹਦ ਬਾਣੀ ਸ਼ੁਰੂ ਹੋ ਜਾਏਗੀ, ਅੰਮ੍ਰਿਤ ਆਉਣ ਲੱਗ ਪਏਗਾ। ਜਦੋਂ ਦਰ ਬੰਦ ਹੋ ਗਿਆ ਫਿਰ ਤੁਹਾਡਾ ਥੋੜਾ ਜਿਹਾ ਅੰਮ੍ਰਿਤ ਜਿਹੜਾ ਘਟ ਜਾਏਗਾ ਜਾਂ ਬੰਦ ਹੋ ਜਾਏਗਾ। ਤੇ ਜਦੋਂ ਤੁਹਾਡਾ ਦਰ ਖੁੱਲ ਗਿਆ, ਖੁੱਲਣ ਦਾ ਮਤਲਬ ਕੀ ਆ, ਜਿਵੇਂ ਆਪਾਂ ਦੇਖਦੇ ਹਾਂ ਨਾ ਕਿਸੇ ਮਾਲ ਵਿੱਚ ਜਾਈਏ, ਕਿਸੇ ਵੱਡੇ ਜਾਈਏ, ਅੱਜ ਕੱਲ੍ਹ ਤਾਂ ਆਮ ਹੀ ਹੋ ਗਿਆ, ਤੁਸੀਂ ਗੇਟ ਦੇ ਮੂਹਰੇ ਜਾ ਕੇ ਖੜ੍ਹਦੇ ਹੋ, ਗੇਟ ਖੁੱਲ ਜਾਂਦਾ, ਹਾਂਜੀ, ਅੰਦਰ ਜਾਂਦੇ ਹੋ ਗੇਟ ਫਿਰ ਬੰਦ ਹੋ ਜਾਂਦਾ। ਇਸੇ ਤਰ੍ਹਾਂ ਪਹਿਲਾਂ ਤਾਂ ਆਪਾਂ ਗੁਰਮੰਤਰ ਦਾ ਇਹ ਆਵਾਜ਼ ਦੇ ਵਿੱਚ ਧਿਆਨ ਕਰਕੇ ਸਿਮਰਨ ਕਰਨਾ ਹੁੰਦਾ। ਸਿਮਰਨ ਕਰ ਕਰਕੇ ਬੱਜਰ ਕਪਾਟ ਜੜੇ ਜੜ ਜਾਣੇ ਗੁਰ ਸਬਦੀ ਖੁਲਾਏਂਦਾ, ਗੁਰੂ ਦੇ ਸ਼ਬਦ ਨਾਲ ਖੁੱਲ ਜਾਂਦਾ। ਫਿਰ ਜਦੋਂ ਤੁਸੀਂ ਨਾਮ ਨੂੰ ਧਿਆਉਣ ਲੱਗੇ, ਨਾਮ 'ਚ ਸਮਾ ਗਏ, ਫਿਰ ਵਾਰ-ਵਾਰ ਜ਼ੋਰ ਮਾਰਨ ਦੀ ਲੋੜ ਨਹੀਂ। ਇੱਥੇ ਜਾ ਕੇ ਹਲਕਾ ਜਿਹਾ ਧਿਆਨ ਦੇ ਵਿੱਚ ਬੈਠੋਗੇ, ਦਰ ਖੁੱਲ ਜਾਏਗਾ, ਸੁਰਤ ਆਪਣੇ ਆਪ ਹੀ ਦਸਵੇਂ ਘਰ 'ਚ ਗਈ। ਜਿਵੇਂ ਆਪਾਂ ਏਅਰਪੋਰਟ ਤੇ ਲਿਫਟਾਂ ਦੇਖਦੇ ਹਾਂ ਨਾ, ਉਹਦੇ ਉੱਤੇ ਖੜ੍ਹ ਜਾਓ, ਆਪੇ ਰੋੜ ਕੇ ਲਈ ਜਾਂਦੀ ਗਾਂਹ ਤੱਕ। ਇਸੇ ਤਰ੍ਹਾਂ ਹੀ ਇੱਥੇ ਨਾਮ 'ਚ ਬੈਠੇ, ਮਨ ਆਪਣੇ ਆਪ ਹੀ ਅੰਦਰ ਚਲ ਗਿਆ ਤੇ ਦਰ ਬੰਦ ਹੋ ਜਾਂਦਾ। ਜਦੋਂ ਉੱਧਰੋਂ ਆਇਆ, ਦਰ ਖੁੱਲਿਆ, ਥੱਲੇ ਆਇਆ, ਫਿਰ ਮਨ ਦਰ ਬੰਦ ਨਹੀਂ ਹੋਣ ਦਿੰਦਾ, ਕਿਉਂਕਿ ਜੇ ਦਰ ਬੰਦ ਹੋ ਗਿਆ ਤਾਂ ਫੁਰਨੇ ਚੱਲ ਪੈਣਗੇ ਫਿਰ। ਤਾਂ ਕਰਕੇ ਇਹ ਇੱਕ ਆਪ ਦਾ ਹੀ ਧਿਆਨ ਰੱਖਣਾ ਹੈ ਆਪਾਂ ਸਾਰਾ ਦਿਨ ਵੀ ਮੈਂ ਕਿੱਥੇ ਕੁ ਵਿਚਰਦਾ ਪਿਆ, ਇਹੀ ਭਗਤੀ ਹੈ। ਆਪ ਦੇ ਸੂਖਮ ਸੂਖਮ ਵਿਚਾਰਾਂ ਤੇ ਫੁਰਨਿਆਂ ਦੇ ਉੱਪਰ ਤੁਸੀਂ ਮਤਲਬ ਨਿਗਾਹ ਰੱਖਣੀ ਹੈ ਵੀ ਵੀ ਮੈਂ ਕਿਤੇ ਗਲਤ ਤਾਂ ਨਹੀਂ ਹੋ ਗਿਆ, ਮੈਂ ਚੱਲਦੇ ਚੱਲਦੇ ਵੀ ਇੱਥੋਂ ਮੈਂ ਗੁਰਦੁਆਰਾ ਸਾਹਿਬ ਤੋਂ ਨਿਕਲਿਆ, ਉਹ ਮੋੜ ਤੱਕ ਜਾਂਦੇ ਹਾਂ ਵਧੀਆ ਸਿਮਰਨ ਚੱਲਦਾ ਗਿਆ, ਤੇ ਜੇ ਆਪਾਂ ਦੋ ਕਿਲੋਮੀਟਰ ਗਏ ਸਿਮਰਨ ਬੰਦ ਹੋ ਗਿਆ, ਤੇ ਆਪਾਂ ਵੇਖਣਾ ਵੀ ਸਿਮਰਨ ਕਿਵੇਂ ਬੰਦ ਹੋ ਗਿਆ, ਤੇ ਮਨ ਉਸੇ ਟਾਈਮ ਹੈ ਵੀ ਉਹ ਫੁਰਨਾ ਆਇਆ ਸੀ ਤੇ ਤੇਰਾ ਧਿਆਨ ਇੱਧਰ ਚੱਲ ਗਿਆ, ਆਤਮਾ ਨੇ ਕਹਿ ਦੇਣਾ। ਫਿਰ ਉੱਥੇ ਆਪਾਂ ਨਹੀਂ ਨਹੀਂ ਵਾਹਿਗੁਰੂ ਵਾਹਿਗੁਰੂ। ਤੇ ਇੱਥੋਂ ਆਪਾਂ ਐ ਮੋਟੋ ਬਣਾ ਕੇ ਜਾਣਾ ਵੀ ਮੈਂ ਇੱਥੋਂ ਜੀ ਟੋਹਾਣੇ ਜਾਣਾ, ਟੋਹਾਣੇ ਜਾ ਕੇ ਤੇ ਉੱਥੋਂ ਮੈਂ ਫਲਾਣਾ ਕੰਮ ਕਰਨਾ ਜੀ, ਉੱਥੇ ਮੈਂ ਬਿੱਲ ਭਰਨਾ ਤੇ ਵਾਪਸ ਆਉਣਾ, ਤੇ ਸਿਮਰਨ ਨਹੀਂ ਰੁਕਣਾ ਚਾਹੀਦਾ, ਨਾ ਜਾਂਦਿਆਂ ਤੇ ਨਾ ਆਉਂਦਿਆਂ। ਇਸ ਤਰ੍ਹਾਂ ਮਿਸ਼ਨ ਲੈ ਕੇ ਜਾਇਆ ਕਰੋ। ਜਦੋਂ ਤੁਸੀਂ ਘਰੋਂ ਜਾਂਦੇ ਹੋ ਤਾਂ ਤੁਸੀਂ ਘਰੋਂ ਵੀ ਸਮਾਨ ਲਿਖਤਾ ਉਹਨਾਂ ਤੁਹਾਨੂੰ, ਸਾਰੇ ਕੰਮ ਲਿਖਤੇ ਵੀ ਆਹ ਕੰਮ ਨੇ, ਤੇ ਤੁਸੀਂ ਉੱਥੇ ਨਾਲੋਂ ਨਾਲ ਫੁਰਨਾ, ਆਹ ਕੰਮ ਮੇਰੇ ਤਿੰਨ ਵਜੇ ਤੱਕ ਹੋ ਜਾਣੇ ਆ ਤੇ ਹੁਣ ਦਸ ਵਜੇ ਨੇ ਮੈਂ ਚੱਲਿਆ, ਤੇ ਨੌ ਤੋਂ ਤਿੰਨ ਤੱਕ ਮੈਂ ਕੰਮ ਵੀ ਕਰਨੇ ਨੇ ਤੇ ਸਿਮਰਨ ਨਹੀਂ ਮੁੱਖ 'ਚ ਰੁਕਣਾ ਚਾਹੀਦਾ। ਇਹ ਮਨ 'ਚ ਧਾਰ ਕੇ ਜਾਣਾ, ਆਪ ਧਾਰ ਕੇ ਜਾਣਾ ਵੀ ਸਿਮਰਨ ਨਹੀਂ ਰੁਕਣਾ ਚਾਹੀਦਾ ਮੇਰਾ, ਚਾਹੇ ਸਹਿਜ ਕਰੀਏ, ਚਾਹੇ ਬੋਲ ਕੇ ਕਰੀਏ, ਚਾਹੇ ਫਿਰ ਅੰਤਰਗਤ ਕਰੀਏ, ਜੇ ਸੱਚ ਦਿਖਦਾ ਤੇ ਸੱਚ ਦੀ ਸੇਵਾ। ਫਿਰ ਜਾ ਕੇ ਰਾਹ ਵਿੱਚ ਫਿਰ ਆਪਣਾ ਆਪੇ ਗਿਆਨ ਬਣ ਜਾਏਗਾ। ਜਿੱਥੇ ਫਿਰ ਥੋੜ੍ਹਾ ਜਿਹਾ ਸਿਮਰਨ ਰੁਕੇਗਾ ਨਾ, ਉੱਥੇ ਜਿਵੇਂ ਤੁਸੀਂ ਸਵੇਰੇ ਸੋਚ ਕੇ ਚੱਲੇ ਜੋ, ਤੁਹਾਨੂੰ ਫਿਰ ਆਤਮਾ ਝੰਜੋਰ ਦੇਗੀ ਵੀ ਤੇਰਾ ਵੀ ਫੁਰਨਿਆ ਜ਼ਿਆਦਾ ਹੋ ਗਿਆ, ਅਭਿਆਸ ਕਰ, ਠੀਕ ਹੈ। ਫਿਰ ਨੌ ਵਜੇ ਤੁਸੀਂ ਘਰੋਂ ਗਏ, ਤਿੰਨ ਵਜੇ ਤੁਸੀਂ ਘਰ ਵਾਪਸ ਆਏ, ਆ ਕੇ ਵੇਖਣਾ ਵੀ ਮੈਂ ਛੇ ਘੰਟੇ ਰਿਹਾ ਵੀ ਸਿਮਰਨ ਵਧੀਆ ਚੱਲਿਆ, ਤਾਂ ਵਿੱਚ ਵਿਚਾਰ ਵੀ ਚੱਲਦੇ ਰਹੇ, ਵਿੱਚ ਸਿਮਰਨ ਵੀ ਚੱਲਦਾ ਰਿਹਾ, ਵਿੱਚ ਕੰਮ ਵੀ ਹੁੰਦਾ ਰਿਹਾ, ਅੰਮ੍ਰਿਤ ਵੀ ਆਉਂਦਾ ਰਿਹਾ, ਸਹਿਜ ਰਹੀ। ਅੱਛਾ, ਫਿਰ ਉਹਦਾ ਫਾਇਦਾ ਐਂ ਹੋਏਗਾ, ਤੁਸੀਂ ਮੰਨ ਲਓ ਇੱਥੋਂ ਨਿਕਲ ਗਏ, ਤੁਸੀਂ ਮੋਟਰਸਾਈਕਲ 'ਤੇ ਜਾ ਰਹੇ ਹੋ, ਕਾਰ 'ਤੇ ਜਾ ਰਹੇ ਹੋ, ਤੁਸੀਂ ਸਿਮਰਨ ਕਰਦੇ ਜਾਂਦੇ, ਤੁਹਾਨੂੰ ਕੋਈ ਪਤਾ ਹੀ ਨਹੀਂ ਲੱਗੇਗਾ ਕੋਲੋਂ ਕੌਣ ਲੰਘ ਗਿਆ ਕੌਣ ਨਹੀਂ। ਇਹ ਲੱਗੇਗਾ ਵੀ ਟ੍ਰੈਫਿਕ ਜਾ ਰਹੀ ਆ, ਬੰਦੇ ਕੋਲੋਂ ਜਾ ਰਹੇ ਹੋ, ਮਨ ਕਰੇ ਤੁਹਾਡਾ ਖਾਸ ਰਿਸ਼ਤੇਦਾਰ ਕੋਲੋਂ ਲੰਘ ਜਾਏ, ਉਹਨੇ ਬਾਅਦ ਚ ਗੱਲਾਂ ਕਰਨੀਆਂ, ਵੇਖਿਆ ਹੰਕਾਰਿਆ ਮੂੰਹ ਹੀ ਨਹੀਂ ਇੱਧਰ ਕਰਦਾ, ਉਹਨੂੰ ਕੀ ਪਤਾ ਨਹੀਂ ਬਿਰਤੀ ਲੱਗੀ ਜਾਂਦੀ ਨਾਮ ਦੇ ਵਿੱਚ, ਇਹ ਸਿੱਧਾ ਹੀ ਤੁਰਿਆ ਜਾਂਦਾ। ਸੋ ਉਹਨਾਂ ਦੀ ਫਿਕਰ ਨਹੀਂ ਕਰਨੀ, ਉਹਨਾਂ ਤਾਂ ਕਹਿ ਹੀ ਦੇਣਾ ਹੁੰਦਾ। ਤੇ ਉਹਨਾਂ ਉਹਨੂੰ ਨਹੀਂ ਨਾ ਪਤਾ ਵੀ ਇਹ ਤਾਂ ਆਪਦਾ ਸਿਮਰਨ ਕਰਦਾ ਜਾਂਦਾ। ਆਪਾਂ ਧਾਰ ਕੇ ਚੱਲੇ ਹਾਂ ਵੀ ਆਪਾਂ ਇਹਨਾਂ ਤੋਂ ਕੀ ਲੈਣਾ, ਅੱਜ ਤਾਈਂ ਵੇਖਿਆ ਹੀ ਨਹੀਂ, ਇਹਨਾਂ ਨੂੰ ਹੀ ਵੇਖੀ ਹੈ। ਤੇ ਇਸੇ ਤਰ੍ਹਾਂ ਕਰਕੇ ਫਿਰ ਜਦੋਂ ਤੁਸੀਂ ਦ੍ਰਿੜਤਾ ਆ ਜਾਏਗੀ, ਮੰਨ ਲਓ ਤੁਸੀਂ ਤੁਰ ਕੇ ਜਾ ਰਹੇ ਹੋ ਬਾਜ਼ਾਰ ਦੇ ਵਿੱਚ, ਭੀੜਾ ਬਾਜ਼ਾਰ ਹੈ, ਆਪਾਂ ਤੁਰ ਕੇ ਜਾ ਰਹੇ ਹਾਂ, ਤੇ ਸਿਮਰਨ ਕਰਦੇ ਜਾਓਗੇ, ਤੁਹਾਨੂੰ ਪਤਾ ਵੀ ਮੈਂ ਉਹ ਦੁਕਾਨ ਤੇ ਜਾਣਾ, ਉੱਥੋਂ ਜਾ ਕੇ ਕੰਮ ਲੈਣਾ, ਸਿਮਰਨ ਕਰਦੇ ਜਾਓ। ਇਸ ਤਰ੍ਹਾਂ ਮਹਿਸੂਸ ਹੋਏਗਾ ਕੋਲੋਂ ਬੰਦੇ ਨਿਕਲਦੇ ਜਾਂਦੇ ਨੇ, ਤੁਹਾਨੂੰ ਇਹ ਨਹੀਂ ਪਤਾ ਲੱਗੇਗਾ ਵੀ ਇੰਨੀ ਦ੍ਰਿੜਤਾ ਜੇ ਵੀ ਸ਼ਕਲ ਕਿੰਦੀ ਕੀ ਹੈ। ਖਾਸ ਬੰਦਾ ਤੁਹਾਡੇ ਕੋਲ, ਜਿਵੇਂ ਤੁਹਾਡੇ ਕੋਲ ਨੇੜੇ ਦਾ ਰਿਸ਼ਤੇਦਾਰ ਹੈ, ਉਹ ਆਇਆ, ਤੁਸੀਂ ਨਿਕਲ ਗਏ ਕੋਲੋਂ, ਉਹ ਤੁਹਾਨੂੰ ਬਾਂਹ ਫੜੇਗਾ ਵੀ ਗੁਰਮੁਖਾ ਕਿੱਧਰ ਧਿਆਨ, ਵੀ ਵੇਖਿਆ ਨਹੀਂ ਤੂੰ। ਇੰਨੀ ਦ੍ਰਿੜਤਾ ਹੋਣੀ ਚਾਹੀਦੀ, ਸਿਮਰਨ ਕਰਦੇ ਜਾਓ। ਉਹ ਤੁਹਾਡਾ ਕਰਮ ਪ੍ਰਵਾਨ ਹੈ, ਤੁਸੀਂ ਆਪਦਾ ਕੰਮ ਕੀਤਾ ਤੇ ਆਨੰਦ ਤੁਹਾਨੂੰ ਅੰਦਰ ਆਈ ਜਾਣਾ, ਕਿਉਂਕਿ ਸਿਮਰਨ ਕਰਦੇ ਪਏ ਜੇ, ਆਨੰਦ ਆਉਣਾ ਹੀ ਬਹੁਤ ਆ। ਤੇ ਤੁਹਾਨੂੰ ਫਿਰ ਜਾ ਕੇ ਤੇ ਤੁਹਾਡੀ ਵਿਚਾਰ ਬਣੀ ਵੀ ਹੁਣ ਚੱਲੀਏ ਪੁੱਠੇ, ਤੇ ਘਰ ਆ ਗਏ, ਤੇ ਉਹ ਸਾਰਾ ਦਿਨ ਤੁਹਾਡਾ ਪ੍ਰਵਾਨ ਹੋ ਗਿਆ। ਜਿੰਨਾ ਕੰਮ ਕੀਤਾ ਨਾ ਉਹ ਪ੍ਰਵਾਨ ਹੋ ਗਿਆ, ਕਿਉਂਕਿ ਤੁਸੀਂ ਆਪਦਾ ਗੁਰਮੰਤਰ ਕਰਦੇ ਰਹੇ ਤੇ ਤੁਸੀਂ ਖੱਬੇ ਸੱਜੇ ਵੇਖਿਆ ਹੀ ਨਹੀਂ, ਬਾਜ਼ਾਰ 'ਚ ਕਿਤੇ ਖੜ੍ਹ ਕੇ ਕੋਈ ਫਾਲਤੂ ਗੱਲ ਕੀਤੀ ਨਹੀਂ। ਹੁਣ ਜਿਹੜਾ ਕੰਮ ਹੈ ਉਹ ਤਾਂ ਕਰਨਾ ਹੀ ਸੀ, ਉਹਦੀ ਤਾਂ ਡਿਊਟੀ ਹੈ, ਉਹ ਤਾਂ ਕਰਨਾ ਹੀ ਆ, ਉਹ ਨਾ ਕਰਾਂਗੇ ਤੇ ਗੱਲ ਕਿਵੇਂ ਚੱਲੇਗੀ, ਕਿਉਂਕਿ ਗ੍ਰਸਤ ਗ੍ਰਸਤੀ 'ਚ ਰੱਖਿਆ ਨਾ ਆਪਾਂ ਨੂੰ ਮਹਾਰਾਜ ਨੇ। ਤਾਂ ਫਿਰ ਆਪਾਂ ਕੀਤਾ ਕੰਮ ਕਰਕੇ ਆ ਗਏ, ਫਿਰ ਆਪਾਂ ਵੇਖਿਆ ਪ੍ਰਸ਼ਾਦਾ ਪਾਣੀ ਛਕਿਆ। ਇਹ ਮੈਂ ਤੁਹਾਨੂੰ ਤਾਂ ਦੱਸਦਾ ਪਿਆ ਵੀ ਆਮ ਜ਼ਿੰਦਗੀ ਆਪਣੀ ਇਹੀ ਹੁੰਦੀ ਹੈ। ਫਿਰ ਆਪਾਂ ਵੇਖਿਆ ਵੀ ਹੁਣ ਕੋਈ ਕੰਮ ਤਾਂ ਹੈ ਨਹੀਂਗਾ, ਤੇ ਮਨ ਨੇ ਵਿਚਾਰ ਦੇਣਾ ਵੀ ਲਾ ਲੈ ਖਬਰਾਂ, ਕੋਈ ਵੋਟਾਂ ਵੇਖ ਲਈਏ, ਕੋਈ ਹੋਰ, ਉਹ ਤਾਂ ਇਹ ਤਾਂ ਹਾਰਦੇ ਜਿੱਤਦੇ ਹੀ ਪਏ ਨੇ, ਉੱਥੇ ਫਿਰ ਟੀ ਵੀ ਨਹੀਂ ਲਾਉਣਾ, ਠੀਕ ਨਹੀਂ। ਜਾਂ ਉਹਨਾਂ ਜਰਾ ਕੁ ਕੱਢ ਕੇ ਫੇਸਬੁੱਕ ਵੇਖ ਕੇ ਵਿੱਚ ਕਿਸੇ ਦਾ ਮੈਸੇਜ ਤਾਂ ਨਹੀਂ ਆਇਆ, ਉਹਨਾਂ ਕਹਿਣਾ ਚਲੋ ਪੰਜ ਮਿੰਟ ਵੇਖ ਵੀ ਲੈਂਦੇ ਹਾਂ ਵੀ ਹੋ ਸਕਦਾ ਕਿਸੇ ਦਾ ਜ਼ਰੂਰੀ ਨਾ ਆਇਆ ਹੋਵੇ। ਫਿਰ ਇਹ ਨਹੀਂ ਨਾ ਵੀ ਕੱਢੀ ਪੰਜ ਮਿੰਟ ਤੇ ਉਹ ਹੋ ਦੋ ਘੰਟੇ ਹੀ ਹੋ ਗਏ, ਉਹ ਨਾ ਨਾ ਕੰਮ ਹੋਵੇ। ਪੰਜ ਸੱਤ ਦਸ ਮਿੰਟ ਵੇਖਿਆ ਵੀ ਕਿਸੇ ਦਾ ਜ਼ਰੂਰੀ ਤਾਂ ਨਹੀਂ ਕੋਈ ਆਇਆ, ਕੋਈ ਫੋਨ ਕਾਲ, ਕੋਈ ਮੈਸੇਜ, ਹੁਣ ਸਮਾਂ ਹੈ ਤੇ ਘਰਦਿਆਂ ਨੂੰ ਪੁੱਛਣਾ ਕੋਈ ਕੰਮ ਤਾਂ ਨਹੀਂ, ਤੇ ਫਿਰ ਬਹਿ ਜਾਓ ਆਪਦਾ ਬੈੱਡ ਤੇ ਜਾ ਕੇ, ਅੱਖਾਂ ਬੰਦ ਕਰੋ, ਸਹਿ ਸਹਿ ਸਿਮਰਨ ਸ਼ੁਰੂ ਕਰੋ, ਸ਼ਬਦ ਸੁਣਨ ਲੱਗ ਪਓ। ਇੰਨੇ ਕਰਦਿਆਂ ਕਰਦਿਆਂ ਤੁਹਾਡਾ ਸਮਾਂ ਹੋ ਗਿਆ, ਬਾਹਰਦਿਆਂ ਨੇ ਆਵਾਜ਼ ਮਾਰੀ ਵੀ ਆਹ ਕੰਮ ਸੀ, ਰਹਿਰਾਸ ਸਾਹਿਬ ਕਰਨੀ ਸੀ, ਖੇਤ ਵਿੱਚ ਜਾਣਾ ਸੀ, ਫਿਰ ਚੱਲ ਗਏ। ਤੇ ਫਿਰ ਉੱਥੋਂ ਮਿਸ਼ਨ ਲੈ ਲਿਆ ਵੀ ਹੁਣ ਕਰਨਾ ਥੋੜ੍ਹਾ ਥੋੜ੍ਹਾ ਸਿਮਰਨ ਕਰਦੇ ਚੱਲਦੇ ਹਾਂ। ਤੇ ਜਿਹੜਾ ਸੁਬਾਹ ਤੋਂ ਲੈ ਕੇ ਸ਼ਾਮ ਤੱਕ ਸਿਮਰਨ ਕਰੀਏ, ਚਾਰ ਪੰਜ ਵਜਦਿਆਂ ਨੂੰ ਤਾਂ ਖੇੜਾ ਇੰਨਾ ਬਣ ਜਾਂਦਾ, ਮੈਂ ਕਹਿੰਦਾ ਵੀ ਸਿਮਰਨ ਦੀ ਵੀ ਲੋੜ ਨਹੀਂ ਪੈਂਦੀ, ਸੁਰਤੀ ਉੱਠ ਜਾਂਦੀ ਉੱਪਰ ਪੂਰੀ, ਦਿਲ ਨਹੀਂ ਕਰਦਾ ਸਿਮਰਨ ਕਰੀਏ, ਤੇ ਖੇੜੇ 'ਚ ਹੀ ਜੀਵ ਤੁਰਿਆ ਫਿਰਦਾ, ਖੇੜੇ 'ਚ ਹੀ ਉਹਦਾ ਦਿਲ ਨਹੀਂ ਕਰੇਗਾ ਕਿਸੇ ਨਾਲ ਮੈਂ ਗੱਲ ਕਰਾਂ। ਤੇ ਸੈਰ ਕਰਦਾ, ਖਾਂਦਾ ਪੀਂਦਾ, ਮੁੜ ਕੇ ਆਪਦੇ ਘਰ ਆ ਕੇ ਬਹਿ ਗਿਆ, ਫਿਰ ਲੰਗਰ ਪ੍ਰਸ਼ਾਦਾ ਛਕਿਆ, ਫਿਰ ਪਰਿਵਾਰ ਨੂੰ ਆਖਿਆ ਆ ਜਾਓ ਵੀ ਹੁਣ ਕਰੀਏ ਸਿਮਰਨ, ਕੋਈ ਘੰਟਾ ਕਰੀਏ ਸ਼ਬਦ ਦੀ ਵਿਚਾਰ। ਛੋਟੇ ਨੂੰ ਆਖਿਆ ਤੂੰ ਲੱਗ ਜਾ, ਕਦੇ ਆਪ ਬਹਿ ਗਏ, ਕਦੇ ਘਰਦਿਆਂ ਨੂੰ ਆਖਿਆ ਵੀ ਕਰਾਓ ਤੁਸੀਂ, ਲੈ ਆਹ ਜ਼ਿੰਦਗੀ ਆਪਣੀ। ਤੇ ਰਾਤ ਨੂੰ ਜਦੋਂ ਸਮਾਂ ਹੋਇਆ ਤੇ ਕਰਦੇ ਸ਼ਾਇਦ ਸਿਮਰਨ ਵੱਜਿਆ ਘਰਾੜਾ, ਬਾਹਰ ਨਿਕਲ ਗਿਆ, ਆਪਦੇ ਘਰ ਚਲੇ ਗਏ।